ਟੈਰਰ ਦਾ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ ਕਿ ਜਿਹੜਾ ਵੀ ਮੀਡੀਆ ਗਰੁੱਪ ਉਹਨਾਂ ਦੀ ਸੁਣਵਾਈ ਨਹੀਂ ਕਰਦਾ, ਤਾਂ ਉਹਨਾਂ ਦੇ ਉੱਤੇ ਇਦਾਂ ਦੀਆਂ ਜਿਹੜੀਆਂ ਕਾਰਵਾਈਆਂ ਕਰਨੀਆਂ, ਮੈਂ ਸਮਝਦਾ ਕਿ ਬੜੀ ਮੰਦਭਾਗੀ ਗੱਲ ਆ। ਇਹ ਪ੍ਰੈਸ ਦੀ ਆਜ਼ਾਦੀ ਦੇ ਉੱਤੇ ਜਿਹੜਾ ਸਿੱਧਾ ਹਮਲਾ ਆ। ਔਰ ਇਹ ਇਕੱਲਾ ਪ੍ਰੈਸ ਦੀ ਗੱਲ ਨਹੀਂ ਹੈ। ਅੱਜ ਇਲੈਕਸ਼ਨ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਲੋਕ ਹੈ, ਵਪਾਰੀ, ਇੰਡਸਟਰੀਲਿਸਟ, ਜਿਨ੍ਹਾਂ ਦੇ ਉੱਤੇ ਸਰਕਾਰ ਦਾ ਪ੍ਰੈਸ਼ਰ ਹੈ ਕਿ ਤੁਸੀਂ ਜਿਹੜੀ ਹੈ ਕਿਸੇ ਪਾਰਟੀ ਦੀ ਖੁੱਲ੍ਹ ਕੇ ਮਦਦ ਨਹੀਂ ਕਰਨੀ, ਕਰਨੀ ਹੈ ਤਾਂ ਆਮ ਆਦਮੀ ਪਾਰਟੀ ਦੀ ਕਰਨੀ ਹੈ। ਇਹੋ ਜਿਹਾ ਪ੍ਰੈਸ਼ਰ ਵੀ ਹੈ ਜਿਹੜਾ ਅੱਜ ਸਰਕਾਰ ਵੱਲੋਂ ਕ੍ਰੀਏਟ ਕੀਤਾ ਜਾ ਰਿਹਾ। ਪਰ ਕਿਉਂਕਿ ਜਲੰਧਰ ਦੇ ਲੋਕ ਬਹੁਤ ਸਿਆਣੇ ਆ, ਬੇਸ਼ੱਕ ਇਹਨਾਂ ਦਾ ਪ੍ਰੈਸ਼ਰ ਰਹੇਗਾ, ਪਰ ਵੋਟ ਹੈ ਜਿਹੜੀ, ਇਹ ਵੋਟ ਨਹੀਂ ਲੈ ਸਕਦੇ ਉਹਨਾਂ ਤੋਂ।
ਲੇਕਿਨ ਮੈਂ ਇਹ ਕਹਿੰਦਾ ਹਾਂ ਕਿ ਦੇਖੋ, ਜਿਹੜਾ ਨਿਊਜ਼ਪੇਪਰਸ ਨੇ ਉਹ ਇੱਕ ਡੈਮੋਕ੍ਰੇਸੀ ਦਾ ਇੱਕ ਸਤੰਭ ਹੈ ਜਿਹਨੂੰ ਮੰਨਿਆ ਜਾਂਦਾ ਹੈ, ਔਰ ਜਿੰਨਾ ਨਿਊਜ਼ ਚੈਨਲਸ ਜਾਂ ਨਿਊਜ਼ਪੇਪਰਸ ਫ੍ਰੀ ਰਹਿਣਗੇ, ਉਹਨਾਂ ਡੈਮੋਕ੍ਰੇਸੀ ਜਿਹੜੀ ਹੈ ਉਹ ਪ੍ਰਫੁੱਲਿਤ ਹੁੰਦੀ ਹੈ ਉਹਦੇ ਨਾਲ। ਲੇਕਿਨ ਇੱਥੇ ਪੰਜਾਬ 'ਚ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਨਜ਼ਰ ਆ ਰਹੇ ਨੇ ਕਿ ਕਿਉਂਕਿ ਸ਼ਾਇਦ ਇੱਕ ਜਿਹੜਾ ਪੇਪਰ ਹੈ ਉਹ ਉਹਨਾਂ ਦੇ ਹੱਕ 'ਚ ਨਹੀਂ ਬੋਲ ਰਿਹਾ ਤੇ ਉਹਨੂੰ ਪੋਲੀਟੀਕਲੀ ਮੋਟੀਵੇਸ਼ਨ ਨਾਲ ਉਹਨੂੰ ਹਾਰਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਠੀਕ ਨਹੀਂ ਹੈ, ਕਿਸੇ ਵੀ ਜਗ੍ਹਾ ਤੇ ਠੀਕ ਨਹੀਂ ਹੈ। ਸੋ ਮੇਰਾ ਤਾਂ ਇੰਨਾ ਹੀ ਕਹਿਣਾ ਹੈ ਕਿ ਇਹਦੇ ਬਾਰੇ ਸਹੀ ਤਰੀਕੇ ਨਾਲ ਸਹੀ ਫੈਸਲਾ ਲੈਣਾ ਚਾਹੀਦਾ ਹੈ ਔਰ ਦੇਖਣਾ ਚਾਹੀਦਾ ਕਿ ਇਹ 'ਚ ਕੋਈ ਸੱਚਾਈ ਹੈ ਜਾਂ ਨਹੀਂ। ਲੇਕਿਨ ਇੱਕ ਕਿਉਂਕਿ ਅਸੀਂ ਸਰਕਾਰ 'ਚ ਹੈ ਔਰ ਇਸ ਕਰਕੇ ਕਿਸੇ ਨੂੰ ਵੀ ਦਬਾ ਸਕਦੇ ਹਾਂ। ਐਸਾ।